ਅੱਜ ਤੱਕ ਤਾਂ ਸਾਨੂੰ ਐ ਸੀ ਵੀ ਟਫ ਮੁਕਾਬਲਾ ਹੈ, ਪਰ ਅੱਜ ਦੀ ਸਾਡੀ ਆ ਜਿਹੜਾ ਇੰਨਾ ਸਮਰੋਹ ਪੱਤੀ ਚੋਂ ਸਾਨੂੰ ਮਾਣ ਸਤਿਕਾਰ ਮਿਲਿਆ ਹੈ, 101% ਸਾਡੀ ਜਿੱਤ ਗਰੰਟਡ ਹੈ।
ਠੀਕ ਹੈ।
ਅੱਜ ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਤਾਂ ਚੋਣ ਬਾਰੇ ਇਹੀ ਕਹਿ ਰਹੇ ਹਾਂ ਵੀ ਜਦੋਂ ਅਸੀਂ ਨਾਲ ਖੜੇ ਹਾਂ, ਜਿੱਤਾਂਗੇ। ਬਾਕੀ ਮੈਂ ਸੰਗਤ ਨੂੰ ਵੀ ਬੇਨਤੀ ਕਰਨੀ ਆ, ਦੇਖੋ ਇਹਦੇ ਚ ਦੋਗਲਾਪਣ ਨਾ ਕਰਿਓ। ਜੇ ਆਪਾਂ ਖੜੇ ਹਾਂ ਤਾਂ ਖੜੇ ਹਾਂ।
ਖੜੇ ਹਾਂ।
ਚੋਣ ਇਹਦੀ ਹੈ, ਜਿੱਤੂਗਾ ਵੀ, ਜ਼ਰੂਰ ਜਿੱਤੂਗਾ, ਇਹਦੀ ਹਵਾ ਬਣ ਗਈ ਹੁਣ। ਕੋਈ ਜਮਾ ਵੀ ਇਹ ਘਬਰਾਵੇ ਨਾ, ਆਪਾਂ ਇਹਨਾਂ ਦੇ ਨਾਲ ਖੜੇ ਹਾਂ।
ਦੇਖ ਸਕਦੇ ਹੋ।
ਲੈ ਵੀ ਦੋਸਤੋ, ਨਵੇਂ ਤਰੀਕੇ ਚੱਲ ਪਏ।
ਉਹਨਾਂ ਕਿੰਨਾ ਵਜਨ ਹੈ ਬਾਈ? 93, 94 ਕਿਲੋ ਨੂੰ ਲੱਡੂ ਕਰੋ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜਿਆਂਗੇ ਪਿੰਡ ਛਾਜਲੀ। ਸਰਪੰਚੀ ਦੀ ਵੱਡੀ ਚੋਣ ਜਿਹੜੀ ਆ ਪਿੰਡ ਛਾਜਲੀ ਦੇ ਵਿੱਚ ਤਿੱਖਾ ਮੁਕਾਬਲਾ ਚੱਲ ਰਿਹਾ ਹੈ। ਤਿੰਨ ਕੈਂਡੀਡੇਟ ਨੇ ਇੱਥੇ। ਇਸ ਵਕਤ ਨਿਰਮਲ ਸਿੰਘ ਕਾਲਾ ਖੰਗੂੜਾ ਜੋ ਕਿ ਚੋਣ ਮੁਹਿੰਮ ਦੇ ਵਿੱਚ ਚੱਲਿਆ ਹੋਇਆ ਹੈ, ਸਮਰੋਹ ਪੱਤੀ ਦੇ ਵਿੱਚ ਵੱਡਾ ਸਨਮਾਨ ਹੋ ਰਿਹਾ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਰੋਪੋ ਪਾ ਕੇ ਤੇ ਹਾਰ ਪਾ ਕੇ ਸਨਮਾਨਿਤ ਕੀਤਾ ਜਾ ਰਿਹਾ ਹੈ ਕਾਲਾ ਖੰਗੂੜਾ ਜੀ ਨੂੰ। ਦੇਖ ਸਕਦੇ ਹੋ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਹੀ ਆਉਂਦੀ ਕਹਾਣਾ ਵੀ ਪਿੱਛੇ ਹਟੀ ਜਾਊਗਾ।
ਪਾਈ ਜਾਣਗੇ ਮਣਾ। ਜੇ ਕਹਿ ਦਈਏ ਵੱਡੀ ਮੰਤਰੀਆਂ ਵਾਲੀ ਦੌੜ ਵਾਂਗੂ ਹੋ ਗਿਆ, ਜਿਵੇਂ ਕੋਈ ਮੰਤਰੀਆਂ ਦਾ ਵੱਡਾ ਹੁੰਦਾ, ਐਮਐਲਏਆਂ ਦੀ ਵੱਡੀ ਚੋਣ ਹੁੰਦੀ ਹੈ, ਉਹ ਚੋਣ ਬਣ ਚੁੱਕੀ ਹੈ ਸਰਪੰਚੀ ਦੀ ਚੋਣ ਪਿੰਡ ਛਾਜਲੀ ਦੇ ਵਿੱਚ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕੀ ਖਾਲਸਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੇਖ ਸਕਦੇ ਹੋ ਜੀ, ਤਿੱਖਾ ਸਖਤ ਮੁਕਾਬਲਾ, ਪਰ ਪਿਆਰ ਦੀ ਮਿਸਾਲ ਪਿੰਡ ਛਾਜਲੀ ਦੇ ਵਿੱਚ ਪੂਰੀ ਪਿਆਰ ਦੇ ਨਾਲ ਜਿਹੜੀ ਲੜਾਈ ਹੈਗੀ, ਪੂਰੀ ਸ਼ਾਂਤੀ ਦੇ ਨਾਲ ਸਰਪੰਚੀ ਪੰਚੀ ਦੀ ਜੋ ਜਿੱਤ ਹਾਰ ਤਾਂ ਚਲੋ ਇੱਕ ਨੇ ਜਿੱਤਣਾ ਹੁੰਦਾ, ਇੱਕ ਨੇ ਹਾਰਨਾ ਹੁੰਦਾ। ਇਹ ਤਾਂ ਹੋਈ ਨਹੀਂ ਵੀ ਆਪਾਂ ਸਾਰੀ ਜਿੱਤ ਜਾਂਗੇ ਜਾਂ ਸਾਰੇ ਹਾਰ ਜਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ, ਮੁਬਾਰਕਾਂ ਜੀ।
ਹਾਂਜੀ ਹਾਂ, ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ ਹਾਂ, ਕੀ ਕਹਿਣਾ ਚਾਹੁੰਦੇ ਹੋ ਜਿੰਨਾ ਪਿਆਰ ਮਿਲ ਰਿਹਾ ਹੈ ਸੰਗਤ ਦਾ?
ਬਹੁਤ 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 ਧੰਨਵਾਦ ਜੀ। ਮੇਰੇ ਨਗਰ ਦੀ ਸਾਰੇ ਹੀ ਵੋਟਰਾਂ ਦਾ, ਸਮਰੌ ਪੱਤੀ ਦਾ ਬਹੁਤ ਬਹੁਤ ਧੰਨਵਾਦ। ਅੱਜ ਬਹੁਤ ਖੁਸ਼ੀ ਹੋਈ ਕਿ ਆਪਾਂ ਨੂੰ ਨਗਰ ਇੰਨਾ ਸਹਿਯੋਗ ਦੇ ਰਿਹਾ।
ਠੀਕ ਹੈ।
ਵੱਧ ਤੋਂ ਵੱਧ ਅਸੀਂ ਮਦਦ ਕਰਾਂਗੇ।
ਦੇਖ ਸਕਦੇ ਹੋ ਦੋਸਤੋ, ਵੱਡਾ ਜੋ ਇਕੱਠ ਹੈ ਮਾਈਆਂ ਦਾ ਤੇ ਹਾਂਜੀ
ਤੁਹਾਨੂੰ ਲੱਗਦਾ ਵੀ ਮੁੰਡਾ ਪੂਰਾ ਫਾਈਟ ਚ ਆ ਗਿਆ?
ਦੇਖ ਸਕਦੇ ਹੋ ਜੀ, ਪੂਰਾ ਭਾਰੀ ਇਕੱਠ ਇੱਥੇ ਜੇ ਕਹਦੀਏ ਨੌਜਵਾਨਾਂ ਦਾ ਸਮਰੋਹ ਪੱਤੀ ਦੇ ਵਿੱਚ ਹੋਇਆ ਹੈ, ਨਿਰਮਲ ਸਿੰਘ ਕਾਲਾ ਖੰਗੂੜਾ ਦੇ ਹੱਕ ਦੇ ਵਿੱਚ ਦੇਖ ਸਕਦੇ ਹੋ। ਬਾਕੀ ਆਉਣ ਵਾਲਾ ਸਮਾਂ ਦੱਸੂਗਾ। 15 ਤਰੀਕ ਨੂੰ ਜੋ ਚੋਣਾਂ ਨੇ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ ਨਿਰਮਲ ਸਿੰਘ ਕਾਲਾ ਖੰਗੂੜਾ ਜੀ ਨੂੰ। ਦੇਖ ਸਕਦੇ ਹੋ।
ਲੈ ਵੀ ਦੋਸਤੋ, ਨਵੇਂ ਤਰੀਕੇ ਚੱਲ ਪਏ।
ਉਹਨਾਂ ਵਜਨ ਦੁਬਾਰੇ ਲੱਡੂਆਂ ਦਾ ਰੱਖਣਗੇ ਫਿਰ। ਕਿੰਨਾ ਵਜਨ ਹੈ ਬਾਈ? 93, 94 ਕਿਲੋ ਨੂੰ ਲੱਡੂ ਕਰੋ। ਦੇਖ ਸਕਦੇ ਹੋ ਜੀ, ਲੱਡੂ ਵੰਡ ਰਹੇ ਨੇ ਨਿਰਮਲ ਸਿੰਘ ਕਾਲਾ ਖੰਗੂੜਾ ਦੇ ਹੱਕ ਦੇ ਵਿੱਚ ਪਿੰਡ ਛਾਜਲੀ। ਕਾਲਾ ਹਾਂਜੀ
ਜਿੱਤੂਗਾ ਭਾਈ, ਜਿੱਤੂਗਾ।
ਅੱਛਾ।
ਨਿਰਮਲ ਜਿੱਤੂਗਾ ਜੀ, ਸਾਡਾ ਜਿੱਤੂਗਾ।
ਜਦ ਪਿੰਡ ਨਾਲ ਹੈ ਵੀਰੇ, ਜਿੱਤੂਗਾ। ਦੇਖਾ, ਪਿੰਡ ਦੇ ਨਾਲ ਹੀ ਹੈ ਸਭ ਕੁਝ। ਜਦ ਪਿੰਡ ਨਾਲ ਖੜ ਜਾਂਦੇ, ਫਿਰ ਤਾਂ ਬੰਦਾ ਜਿੱਤਦਾ ਹੀ ਹੈ ਨਾ।
ਠੀਕ।
ਪਿੰਡ ਦੇ ਨਾਲ ਹੀ ਜਿੱਤ ਹੁੰਦੀ ਹੈ।
ਜਿੱਤੂਗਾ। ਹਾਂਜੀ, ਕਿਵੇਂ ਲੱਗਦਾ, ਕਾਲਾ ਜਿੱਤੂਗਾ?
ਜਿੱਤੂਗਾ ਭਾਈ, ਸਖਤ ਮੁਕਾਬਲਾ।
ਜਿਤਾ ਕੇ ਲਿਆਵਾਂਗੇ, ਜਿਤਾ ਕੇ।
ਜਿਤਾਵਾਂਗੇ, ਜਿਤਾਵਾਂਗੇ।
ਠੀਕ ਹੈ, ਲੱਡੂ ਲੈ ਲਓ ਭਾਈ।